ਅੱਜ ਆਪਾਂ ਪਹੁੰਚੇ ਆ ਬਰਨਾਲਾ ਟਰੈਕਟਰ ਮੰਡੀ। ਤੁਹਾਨੂੰ ਹਰੇਕ ਟਰੈਕਟਰ ਦੇ ਰੇਟ ਵੀ ਦੱਸਾਂਗੇ ਤੇ ਬਾਈ ਦਾ ਕੰਟੈਕਟ ਨੰਬਰ ਵੀ ਲੈ ਕੇ ਦੇਵਾਂਗੇ। ਨਵੇਂ ਤੋਂ ਨਵੇਂ ਟਰੈਕਟਰ ਖੜੇ ਆ ਜੀ ਤੇ ਟਰਾਲੀਆਂ ਖੜੀਆਂ ਨੇ ਜੀ। ਬਰਨਾਲਾ ਟਰੈਕਟਰ ਮੰਡੀ ਜੀ, ਆਹ ਟਰੈਕਟਰ ਖੜਾ ਜੀ, ਨਿਊ ਹਾਲੈਂਡ ਸੱਤੀ ਤੀਹ, ਫੋਰ ਬਾਈ ਫੋਰ ਟਰੈਕਟਰ ਆ, ਫਾਈਬਰ ਛਤਰੀ ਲੱਗੀ ਵੀ ਆ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ। ਦੋ ਹਜ਼ਾਰ ਅਠਾਰਾਂ ਮਾਡਲ ਆ, ਡਿਮਾਂਡ ਆ ਗਈ ਸੱਤ ਲੱਖ ਪਚਵੰਜਾ ਹਜ਼ਾਰ ਆ। ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ। ਅੱਗੇ ਆਈ ਸਵਰਾਜ ਸੱਤ ਸੌ ਪੈਂਤੀ, ਅਠਾਨਵੇਂ ਮਾਡਲ ਆ, ਡਿਮਾਂਡ ਦੋ ਲੱਖ ਦਸ ਹਜ਼ਾਰ। ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੈ ਜੀ। ਸਵਰਾਜ ਅੱਠ ਸੌ ਪਚਵੰਜਾ ਐਫ ਈ ਪਾਵਰ ਸਟੀਅਰਿੰਗ, ਦੋ ਹਜ਼ਾਰ ਪੰਦਰਾਂ ਮਾਡਲ, ਡਿਮਾਂਡ ਚਾਰ ਲੱਖ ਪਚਾਨਵੇਂ ਹਜ਼ਾਰ ਜੀ। ਫੋਰਡ ਛੱਤੀ ਸੌ ਜੀ, ਚੁਰਾਨਵੇਂ ਮਾਡਲ ਹੈ, ਡਿਮਾਂਡ ਇੱਕ ਲੱਖ ਪੰਤਾਲੀ ਹਜ਼ਾਰ। ਬਾਈ ਦਾ ਕੰਟੈਕਟ ਨੰਬਰ ਆ ਸਤਾਸੀ ਦੋ ਉਣਾਨਵੇਂ ਇਕਤਾਲੀ ਨੌ ਉਨਾਸੀ, ਬਰਨਾਲਾ ਨੰਬਰ ਆ ਪੀ ਬੀ ਉੱਨੀ। ਸਵਰਾਜ ਸੱਤ ਸੌ ਚੁਤਾਲੀ ਏਪੀ, ਦੋ ਹਜ਼ਾਰ ਇੱਕ ਮਾਡਲ ਜੀ, ਡਿਮਾਂਡ ਦੋ ਲੱਖ ਸੱਠ ਹਜ਼ਾਰ ਜੀ। ਸਵਰਾਜ ਅੱਠ ਸੌ ਪਚਵੰਜਾ ਇਕਾਨਵੇਂ ਮਾਡਲ, ਡਿਮਾਂਡ ਇੱਕ ਲੱਖ ਤੀਹ, ਡਬਲ ਕਲੱਚ ਦੇ ਵਿੱਚ ਹੈ ਜੀ। ਅੱਗੇ ਆ ਫਾਰਮ ਟਰੱਕ ਸੱਠ ਜੀ, ਸਤਾਨਵੇਂ ਮਾਡਲ ਹੈ, ਡਿਮਾਂਡ ਆ ਗਈ ਇੱਕ ਲੱਖ ਪਚਾਸੀ ਹਜ਼ਾਰ। ਸਵਰਾਜ ਅੱਠ ਸੌ ਪਚਵੰਜਾ ਐਫ ਈ ਬਾਰਾਂ ਮਾਡਲ, ਡਿਮਾਂਡ ਚਾਰ ਸਾਢੇ ਚਾਰ ਲੱਖ।
ਚਲਾ ਵੀ ਦੇ ਤੂੰ, ਮੈਂ ਕਿ ਚਲਾ ਕੇ ਦੇਖ ਕੇ ਤਾਂ ਤੈਨੂੰ ਫੇਰ ਪਤਾ ਲੱਗੂ ਮੈਂ ਬੜਾਈਆਂ ਕਰੀ ਜਾਣਾ, ਮੈਂ ਕੀ ਕਰੀ ਲੱਗਦਾ ਮੇਰਾ ਸਾਲਾ ਕਾਹਨੂੰ
ਅੱਗੇ ਆਈ ਸਵਰਾਜ ਅੱਠ ਸੌ ਪਚਵੰਜਾ, ਛਿਆਨਵੇਂ ਮਾਡਲ ਹੈ, ਡਿਮਾਂਡ ਦੋ ਲੱਖ ਦਸ ਹਜ਼ਾਰ ਹੈ ਜੀ। ਟਰੈਕਟਰ ਦਾ ਸਾਰਾ ਕੰਮ ਫੁੱਲ ਹੋਇਆ ਹੋਇਆ ਜੀ, ਇੰਜਨ ਗੇਅਰ ਦਾ ਜੀ। ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਜੀ। ਬਾਈ ਦਾ ਕੰਟੈਕਟ ਨੰਬਰ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਅੱਗੇ ਆ ਸਵਰਾਜ ਅੱਠ ਸੌ ਪਚਵੰਜਾ ਗਿਆਰਾਂ ਮਾਡਲ ਜੀ, ਡਿਮਾਂਡ ਤਿੰਨ ਲੱਖ ਪਚਾਸੀ ਹਜ਼ਾਰ। ਈ ਆਈ ਸਵਰਾਜ ਅੱਠ ਸੌ ਪਚਵੰਜਾ ਦਸ ਮਾਡਲ, ਪੂਰਾ ਸਾਫ ਟਰੈਕਟਰ ਹੈ ਜੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈਗਾ। ਡਿਮਾਂਡ ਹੈ ਇਹਦੀ ਤਿੰਨ ਲੱਖ ਪੈਂਹਠ ਹਜ਼ਾਰ। ਬਾਈ ਦਾ ਕੰਟੈਕਟ ਨੰਬਰ ਆ ਬਿਆਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ। ਸਵਰਾਜ ਅੱਠ ਸੌ ਪਚਵੰਜਾ ਐਫ ਈ ਥ੍ਰੀ ਸਪੀਡ ਟਰੈਕਟਰ ਹੈਗਾ।
ਉਹ ਲਿਆ ਓਏ ਵੀਡੀਓ ਵਾਲਾ, ਮੈਂ ਜਾਣਾ।
ਥ੍ਰੀ ਸਪੀਡ ਟਰੈਕਟਰ ਹੈ ਜੀ, ਦੋ ਹਜ਼ਾਰ ਬਾਈ ਮਾਡਲ ਆ, ਡਿਮਾਂਡ ਆ ਸੱਤ ਲੱਖ ਸੱਠ ਹਜ਼ਾਰ।
ਜਦੋਂ ਹੁਣ ਉਹਨਾਂ ਨੇ ਦੇਖੀ ਨਹੀਂ, ਮੈਂ ਉਹਨਾਂ ਨੂੰ ਪੇਮੈਂਟ ਗਿਣਿਆ ਸੀ ਵੀ ਆਹ
ਅੱਗੇ ਆ ਸਵਰਾਜ ਅੱਠ ਸੌ ਪਚਵੰਜਾ ਜੀ, ਛਿਆਨਵੇਂ ਮਾਡਲ ਆ। ਟਾਇਰਾਂ ਦੀ ਕੰਡੀਸ਼ਨ ਬੜੀ ਵਧੀਆ, ਨਵੇਂ ਟਾਇਰ ਨੇਗੇ। ਇੰਜਨ ਗੇਅਰ ਦਾ ਓਕੇ ਟਰੈਕਟਰ ਹੈ। ਪੰਜ ਸੌ ਚਾਲੀ ਚੱਕਰ ਆ ਜੀ। ਡਿਮਾਂਡ ਇੱਕ ਲੱਖ ਨੱਬੇ ਹਜ਼ਾਰ ਆ ਜੀ। ਮੌਕੇ ਤੇ ਆਪਾਂ ਇੱਕ ਲੱਖ ਅੱਸੀ ਹਜ਼ਾਰ ਦਾ ਦੇ ਦਾਂਗੇ ਜੀ ਇਹ ਟਰੈਕਟਰ। ਬਾਈ ਦਾ ਕੰਟੈਕਟ ਨੰਬਰ ਸਤਾਸੀ ਦੋ ਉਨਾਨਵੇਂ ਇਕਤਾਲੀ ਨੌ ਸੌ ਉਨਾਸੀ। ਅੱਗੇ ਆ ਸਵਰਾਜ ਅੱਠ ਸੌ ਪਚਵੰਜਾ, ਸਤਾਨਵੇਂ ਮਾਡਲ, ਡਿਮਾਂਡ ਦੋ ਲੱਖ ਪੰਜ ਹਜ਼ਾਰ ਜੀ। ਮਹਿੰਦਰਾ ਚਾਰ ਸੌ ਪਚੱਤਰ
ਭੈਣ ਦਾ ਉਹ ਕਰੀ ਜਾਂਦਾ ਯਾਰ।
ਪੀ ਬੀ ਗਿਆਰਾਂ ਨੰਬਰ ਹੈ, ਸਤਾਨਵੇਂ ਮਾਡਲ ਆ, ਡਿਮਾਂਡ ਆ ਇੱਕ ਲੱਖ ਅੱਸੀ ਹਜ਼ਾਰ। ਅੱਗੇ ਆ ਗਿਆ ਜੀ ਫਾਰਮ ਟਰੱਕ ਸੱਠ ਪਚਵੰਜਾ, ਝੋਟੇ ਗੇਅਰ ਵਾਲਾ ਜੀ। ਡਰਾਈਵਰ ਛਤਰੀ ਲੱਗੀ ਹੋਈ ਆ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ। ਸਤਾਰਾਂ ਮਾਡਲ ਆ, ਡਿਮਾਂਡ ਆ ਪੰਜ ਲੱਖ ਪਚਾਸੀ ਹਜ਼ਾਰ। ਅੱਗੇ ਆ ਸਵਰਾਜ ਅੱਠ ਸੌ ਪਚਵੰਜਾ, ਦਸ ਮਾਡਲ ਆ, ਡਿਮਾਂਡ ਆ ਗਈ ਤਿੰਨ ਲੱਖ ਪੈਂਹਠ ਹਜ਼ਾਰ ਜੀ। ਬਾਈ ਦਾ ਕੰਟੈਕਟ ਨੰਬਰ ਸਤਾਸੀ ਦੋ ਉਨਾਨਵੇਂ ਇਕਤਾਲੀ ਨੌ ਸੌ ਉਨਾਸੀ। ਅੱਗੇ ਆ ਸੋਨਾਲੀਕਾ ਜੀ, ਦੋ ਹਜ਼ਾਰ ਇੱਕੀ ਮਾਡਲ, ਡਿਮਾਂਡ ਛੇ ਪੈਂਹਠ। ਬਾਈ ਦਾ ਕੰਟੈਕਟ ਨੰਬਰ ਆ ਬਿਆਸੀ ਅੱਠ ਸੌ ਉਨੱਤੀ ਸਤਾਰਾਂ ਛੇ ਸੌ ਤਰਤਾਲੀ। ਕੋਕਾ ਪੀਸ ਟਰੈਕਟਰ ਹੈ ਜੀ। ਸੋਨਾਲੀਕਾ ਸੱਠ ਆਰ ਐਕਸ। ਅੱਗੇ ਆ ਸਵਰਾਜ ਅੱਠ ਸੌ ਪਚਵੰਜਾ ਐਫ ਗਿਆਰਾਂ ਮਾਡਲ, ਡਿਮਾਂਡ ਹੈਗੀ ਤਿੰਨ ਲੱਖ ਪਚਾਨਵੇਂ ਹਜ਼ਾਰ।